ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਅਸੀਂ ਜਾਣੀਏ ਕਿ ਕਿਵੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੱਬਰ ਸ਼ੇਰ ਦਾ ਸ਼ਿਕਾਰ ਕੀਤਾ। ਇੱਕ ਦਿਨ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ਼ਿਕਾਰ ਖੇਡਣ ਲਈ ਨਾਲ ਚੱਲਣ ਦਾ ਸੱਦਾ ਦਿੱਤਾ। ਜਿਸ ਜੰਗਲ ਵਿੱਚ ਉਹ ਸ਼ਿਕਾਰ ਖੇਡਣ ਗਏ, ਉੱਥੇ ਇੱਕ ਬੜਾ ਖਤਰਨਾਕ ਤੇ ਆਦਮਖੋਰ ਸ਼ੇਰ ਰਹਿੰਦਾ ਸੀ। ਉਹ ਕਈ ਚਤੁਰ ਸ਼ਿਕਾਰੀਆਂ ਦਾ ਘਾਤ ਕਰ ਚੁੱਕਾ ਸੀ। ਵੱਡੇ ਵੱਡੇ ਯੋਧੇ ਵੀ ਉਸ ਪਾਸੇ ਜਾਣ ਤੋਂ ਘਬਰਾਉਂਦੇ ਸਨ। ਜਹਾਂਗੀਰ ਦੀ ਚਾਲ ਇਹ ਸੀ ਕਿ ਜੇ ਸ਼ੇਰ ਨੇ ਗੁਰੂ ਜੀ ਨੂੰ ਮਾਰ ਲਿਆ ਤਾਂ ਇੱਕ ਤਾਕਤਵਰ ਦੁਸ਼ਮਣ ਤੋਂ ਛੁਟਕਾਰਾ ਮਿਲ ਜਾਵੇਗਾ ਤੇ ਜੇ ਗੁਰੂ ਜੀ ਨੇ ਸ਼ੇਰ ਨੂੰ ਮਾਰ ਦਿੱਤਾ ਤਾਂ ਇਹ ਬਲਾ ਟਲ ਜਾਵੇਗੀ। ਜੰਗਲ ਵਿੱਚ ਸ਼ੇਰ ਨੇ ਅਚਾਨਕ ਝਾੜੀਆਂ ਵਿੱਚੋਂ ਨਿਕਲ ਕੇ ਬਾਦਸ਼ਾਹ ਜਹਾਂਗੀਰ ਉੱਪਰ ਹਮਲਾ ਕਰ ਦਿੱਤਾ। ਜਹਾਂਗੀਰ ਦੇ ਸਾਰੇ ਰੱਖਿਅਕ ਡਰ ਦੇ ਮਾਰੇ ਭੱਜ ਗਏ। ਜਹਾਂਗੀਰ ਦੀ ਜਾਨ ਤੇ ਬਣ ਆਈ। ਉਸੇ ਵੇਲੇ ਗੁਰੂ ਸਾਹਿਬ ਨੇ ਅਗਾਂਹ ਹੋ ਕੇ ਆਪਣਾ ਨੇਜਾ ਸ਼ੇਰ ਵੱਲ ਸੁੱਟਿਆ। ਸ਼ੇਰ ਜ਼ਖਮੀ ਹੋ ਗਿਆ। ਉਹ ਜਹਾਂਗੀਰ ਨੂੰ ਛੱਡ ਕੇ ਗੁਰੂ ਜੀ ਤੇ ਆ ਪਿਆ। ਗੁਰੂ ਸਾਹਿਬ ਨੇ ਬਹਾਦਰੀ ਨਾਲ ਸ਼ੇਰ ਨੂੰ ਆਪਣੀ ਢਾਲ ਤੇ ਰੋਕਿਆ ਤੇ ਤਲਵਾਰ ਨਾਲ ਉਸ ਦਾ ਢਿੱਡ ਪਾੜ ਦਿੱਤਾ। ਸ਼ੇਰ ਪਛਾੜੀ ਖਾ ਕੇ ਡਿੱਗਾ ਤੇ ਉੱਥੇ ਹੀ ਢੇਰ ਹੋ ਗਿਆ। ਜਹਾਂਗੀਰ ਨੇ ਵਿਖਾਵੇ ਖਾਤਰ ਗੁਰੂ ਜੀ ਦਾ ਬੜਾ ਧੰਨਵਾਦ ਕੀਤਾ ਕਿ ਉਹਨਾਂ ਨੇ ਉਸ ਦੀ ਜਾਨ ਬਚਾ ਲਈ, ਪਰ ਦਿਲ ਵਿੱਚ ਉਹ ਗੁਰੂ ਜੀ ਦੀ ਦਲੇਰੀ, ਨਿਡਰਤਾ ਤੇ ਬਲ ਵੇਖ ਕੇ ਹੋਰ ਭੈਭੀਤ ਹੋ ਉੱਠਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।